ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਸਰੋਂ ਦਾ ਸਾਗ। ਇਹ ਸਾਗ ਮੈਂ ਤੁਹਾਨੂੰ ਕੂਕਰ ਵਿੱਚ ਬਣਾਉਣਾ ਦੱਸੂੰਗੀ, ਕਿਉਂਕਿ ਨਾ ਪਿੰਡਾਂ ਵਿੱਚ ਤਾਂ ਤਕਰੀਬਨ ਚੁੱਲ੍ਹੇ ਬਾਲੇ ਜਾਂਦੇ ਆ ਤੇ ਸ਼ਹਿਰਾਂ ਦੇ ਵਿੱਚ ਦੇਖੋ ਸਾਗ ਜਿਹੜਾ ਕੂਕਰ ਵਿੱਚ ਹੀ ਬਣਾਇਆ ਜਾਂਦਾ ਏ। ਤੇ ਮੈਂ ਤੁਹਾਨੂੰ ਕੂਕਰ ਵਿੱਚ ਬਣਾਉਣ ਦਾ ਸਭ ਤੋਂ ਸੌਖਾ ਤਰੀਕਾ ਦੱਸੂੰਗੀ ਕਿ ਕਿਸ ਤਰ੍ਹਾਂ ਤੁਸੀਂ ਵਧੀਆ ਤਰੀਕੇ ਦੇ ਨਾਲ ਕੂਕਰ 'ਚ ਸਾਗ ਤਿਆਰ ਕਰ ਸਕਦੇ ਆ ਤੇ ਉਹ ਸਾਗ ਜਿਹੜਾ ਕਿ ਤੁਹਾਨੂੰ ਖਰਾਬ ਵੀ ਨਾ ਕਰੇ, ਠੀਕ ਹੈ ਜੀ। ਇਸ ਤਰ੍ਹਾਂ ਸਾਗ ਬਣਾਓਗੇ ਤਾਂ ਤੁਹਾਡੇ ਕਦੇ ਵੀ ਤੇਜ਼ਾਬ ਨਹੀਂ ਬਣੂਗਾ। ਦੇਖੋ ਜੀ, ਸਾਗ ਇੱਧਰ ਆਪਾਂ ਨੂੰ ਆਇਆ ਆਪਣੇ ਪਿੰਡ ਤੋਂ, ਗੰਦਲਾਂ ਛਿੱਲੀਆਂ ਛਲਾਈਆਂ, ਕੋਈ ਆਪਾਂ ਨੂੰ ਡਾਂਸ ਕਰਨ ਦੀ ਜ਼ਰੂਰਤ ਨਹੀਂ ਜੀ। ਸਾਗ ਸਿਮਰਿਆ ਸਮਰਾਇਆ ਆਪਾਂ ਨੂੰ ਮਿਲ ਚੁੱਕਿਆ ਏ। ਸਾਗ ਮੇਰੇ ਡੈਡੀ ਤੋੜ ਕੇ ਲੈ ਕੇ ਆਏ ਸੀ ਤੇ ਮੇਰੀ ਮੰਮੀ ਨੇ ਗੰਦਲਾਂ ਵਗੈਰਾ ਛਿੱਲ ਕੇ ਝੋਲੇ ਦੇ ਵਿੱਚ ਪਾ ਕੇ, ਠੀਕ ਹੈ ਜੀ, ਮੈਨੂੰ ਇਹ ਪਹੁੰਚਾ ਤਾ। ਤੇ ਇੱਧਰ ਸਾਗ ਤਿੰਨ ਚਾਰ ਤਰ੍ਹਾਂ ਦਾ ਸਾਗ ਹੈ ਜੀ। ਤੇ ਇਹ ਹੈਗੇ ਆ ਮੇਥੇ, ਮੇਥੇ ਵੀ ਚੁਗ ਸਵਾਰ ਕੇ ਆਪਾਂ ਨੂੰ ਭੇਜੇ ਆ। ਸੋ ਉਹਨਾਂ ਨੂੰ ਪਤਾ ਹੈ ਕਿ ਮੇਰੀ ਕੁੜੀ ਗੰਦਲਾਂ ਛਿੱਲੇ ਬਿਨਾਂ ਸਾਗ ਨਹੀਂ ਬਣਾਉਂਦੀ ਤੇ ਮੇਰੀ ਮੰਮੀ ਹੋਣੀ ਵੀ ਗੰਦਲਾਂ ਛਿੱਲੇ ਬਿਨਾਂ ਸਾਗ ਨਹੀਂ ਬਣਾਉਂਦੇ, ਉਹ ਵੀ ਗੰਦਲਾਂ ਛਿੱਲ ਕੇ ਹੀ ਬਣਾਉਂਦੇ ਆ। ਤੇ ਮੁੱਲ ਦਾ ਸਾਗ ਅਸੀਂ ਕਦੇ ਕਦੇ ਬਣਾਉਂਦੇ ਆ, ਪਰ ਜ਼ਿਆਦਾ ਨਹੀਂ। ਪਰ ਕਈ ਲੋਕੀ ਜਿਕਣਾ ਮੁੱਲ ਦਾ ਸਾਗ ਕਈ ਵਾਰੀ ਬਣਾ ਲੈਂਦੇ, ਅਸੀਂ ਤਾਂ ਇੱਕ ਅੱਧੀ ਵਾਰ ਮਸਾਂ ਹੀ ਬਣਾਉਂਦੇ ਆ। ਤੇ ਅਸੀਂ ਆਪਣੇ ਹੱਥ ਨਾਲ ਤੋੜੇ ਹੋਏ ਸਾਗ ਨੂੰ ਬਣਾਉਣ ਵਿੱਚ ਵਿਸ਼ਵਾਸ ਰੱਖਦੇ ਆ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਇੱਥੇ ਆਪਾਂ ਹੁਣ ਸਾਗ ਆਪਣਾ ਸਿਮਰਿਆ ਸਮਰਾਇਆ ਜੀ, ਇਹ ਆਪਾਂ ਸਾਰੇ ਸਾਗ ਨੂੰ ਧੋ ਲਵਾਂਗੇ, ਠੀਕ ਹੈ ਜੀ। ਕਈ ਪਾਣੀਆਂ ਦੇ ਵਿੱਚ ਸਾਗ ਨੂੰ ਧੋ ਕੇ ਟੋਕਰੀ ਦੇ ਵਿੱਚ ਨਿਚੜਨਾ ਰੱਖ ਦਾਂਗੇ ਤੇ ਮੇਥੇ ਵੀ ਧੋ ਲਾਂਗੇ। ਅਗਰ ਤੁਹਾਡੇ ਕੋਲ ਚੌੜੇ ਪੱਤੇ ਵਾਲਾ ਸਾਗ ਹੈਗਾ ਤਾਂ ਪਾਲਕ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ, ਤੇ ਅਗਰ ਨਹੀਂ ਹੈਗਾ ਤਾਂ ਤੁਸੀਂ ਇੱਕ ਗੁੱਛੀ ਲੈ ਕੇ ਪਾਲਕ ਦੀ ਪਾ ਸਕਦੇ ਹੋ, ਠੀਕ ਹੈ ਜੀ। ਹੁਣ ਸਾਗ ਨੂੰ ਧੋਣ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ। ਦੇਖੋ ਜੀ, ਸਾਗ ਆਪਾਂ ਨੇ ਕਈ ਪਾਣੀਆਂ ਦੇ ਵਿੱਚ ਧੋ ਕੇ ਟੋਕਰੀ 'ਚ ਪਾ ਕੇ ਰੱਖ ਲਿਆ। ਤੇ ਇੱਧਰ ਆਪਾਂ ਨੇ ਗੈਸ ਦੇ ਉੱਤੇ ਕੂਕਰ ਰੱਖ ਲਿਆ ਜੀ। ਕੂਕਰ ਵਿੱਚ ਆਪਾਂ 4 ਗਲਾਸ ਪਾਣੀ ਦੇ ਪਾਏ ਆ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਜਿੰਨੇ ਨੂੰ ਆਪਣਾ ਪਾਣੀ ਗਰਮ ਹੁੰਦਾ ਏ, ਪਹਿਲਾਂ ਨਹੀਂ ਸਾਗ ਇਹਦੇ ਵਿੱਚ ਪਾਉਣਾ, ਜਦੋਂ ਪਾਣੀ ਉਬਾਲੇ ਮਾਰਨ ਲੱਗ ਜਾਵੇ ਨਾ, ਉਦੋਂ ਆਪਾਂ ਸਾਗ ਇਹਦੇ ਵਿੱਚ ਪਾਵਾਂਗੇ ਜੀ। ਇਹਨਾਂ ਨੂੰ ਆਪਾਂ ਬਰੀਕ ਬਰੀਕ ਸਾਗ ਨੂੰ ਕੱਟਣਾ ਸ਼ੁਰੂ ਕਰ ਦਿੰਨੇ ਆ। ਚੀਰਨੀ ਜੀ ਬਣਾ ਲਵਾਂਗੇ। ਵੈਸੇ ਜਿਹੜਾ ਸਾਗ ਕੱਟਣ ਦਾ ਨਜ਼ਾਰਾ ਏ ਉਹ ਦਾਤੀ ਨਾਲ ਹੀ ਆਉਂਦਾ ਏ, ਪਰ ਹੁਣ ਆਪਾਂ ਇਹਨੂੰ ਚਾਕੂ ਨਾਲ ਕੱਟ ਰਹੇ ਹਾਂ। ਬਿਲਕੁਲ ਤੁਹਾਨੂੰ ਇਹ ਸ਼ਹਿਰਾਂ ਵਾਲੀ ਫੀਲਿੰਗ ਦਵਾਵਾਂਗੇ ਜੀ ਕਿ ਸ਼ਹਿਰਾਂ ਵਿੱਚ ਇੱਦਾਂ ਸਾਗ ਬਣਾਇਆ ਜਾਂਦਾ ਏ। ਸੋ ਆਪਾਂ ਚੁੱਲ੍ਹੇ ਤੇ ਵੀ ਬਣਾਵਾਂਗੇ ਕਿਸੇ ਦਿਨ, ਪਰ ਨਾ ਚੁੱਲ੍ਹਾ ਸਾਡਾ ਕੋਠੇ ਤੇ ਪਿਆ ਏ ਤੇ ਥੋੜ੍ਹਾ ਉਹਨੂੰ ਉਹਦੀ ਲਿਪਾ ਪੋਚੀ ਜੀ ਕਰਨੇ ਵਾਲੀ ਹੈ, ਇਸ ਕਰਕੇ ਨਾ ਆਪਾਂ ਉਹਨੂੰ ਵੀ ਸਵਾਰਾਂਗੇ ਹੁਣ। ਤੇ ਆਪਾਂ ਹੁਣ ਇਹਨੂੰ ਬਰੀਕ ਬਰੀਕ ਕੱਟਣਾ ਇੱਥੇ ਸ਼ੁਰੂ ਕਰ ਦੇ ਤੇ ਬਰੀਕ ਬਰੀਕ ਕੱਟਾਂਗੇ ਜਮਾਂ ਹੀ ਇਸ ਤਰ੍ਹਾਂ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈ। ਦੇਖੋ, ਜੇ ਤਾਂ ਤੁਸੀਂ ਬਲੈਂਡਰ ਵਗੈਰਾ ਨਾਲ ਘੋਟਦੇ ਹੋ ਤਾਂ ਤੁਸੀਂ ਜਿੰਨਾ ਮਰਜ਼ੀ ਮੋਟਾ ਕੱਟ ਕੇ ਪਾ ਲਓ, ਪਰ ਸਾਨੂੰ ਬਲੈਂਡਰ ਨਾਲ ਘੋਟਿਆ ਹੋਇਆ ਸਾਗ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਅਸੀਂ ਤਾਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਕੇ ਪਾਵਾਂਗੇ। ਇਸ ਤਰ੍ਹਾਂ ਆਪਾਂ ਬਰੀਕ ਬਰੀਕ ਸਾਗ ਕੱਟ ਲਾਂਗੇ, ਠੀਕ ਹੈ ਜੀ। ਫਿਰ ਤੁਹਾਨੂੰ ਮਿਲਦੇ ਹਾਂ। ਦੇਖੋ, ਇੱਧਰ ਪਾਣੀ ਲੱਗ ਗਿਆ ਜੀ ਪੂਰੀ ਤਰ੍ਹਾਂ ਦੇ ਨਾਲ ਉਬਾਲੇ ਮਾਰਨੇ ਚ ਆਪਾਂ ਹੁਣ ਸਾਗ ਪਾ ਦੇਵਾਂਗੇ।
ਇਸ ਤਰ੍ਹਾਂ ਨਾ ਆਪਾਂ ਥੋੜਾ ਥੋੜਾ saag ਇਹਦੇ ਵਿੱਚ ਪਾਵਾਂਗੇ, ਇੱਕਦਮ ਆਪਾਂ ਸਾਰਾ saag ਨਹੀਂ ਪਾਉਣਾ। ਜਿੰਨਾ ਕੁ ਹਜੇ ਮੈਂ ਕੱਟਿਆ ਹੈ, ਦੋ ਕੁ ਚੀਰਨੀਆਂ, ਮੈਂ ਓਨਾ ਕੁ saag ਇਹਦੇ ਵਿੱਚ ਪਾ ਦੇਵਾਂਗੀ, ਠੀਕ ਹੈ ਜੀ। ਤੇ ਇੱਕਦਮ ਪਾਇਆ ਹੋਇਆ saag ਗੜਦਵਾ ਜਿਹਾ ਹੋ ਜਾਂਦਾ ਹੈ ਤੇ ਉਹੀ ਕਾਰਨ ਬਣਦਾ ਹੈ ਜੀ ਤੇਜ਼ਾਬ ਤੇ ਗੈਸ ਦਾ। ਤੇ ਕੂਕਰ ਵਿੱਚ ਹੋਰ ਵੀ ਕਈ ਮਤਲਬ ਧਿਆਨ ਰੱਖਣ ਯੋਗ ਗੱਲਾਂ ਨੇ, ਉਹ ਮੈਂ ਤੁਹਾਨੂੰ ਅੱਗੇ ਦੱਸੂੰਗੀ। ਤੇ ਤੁਸੀਂ ਅਸਲ ਤਰੀਕਾ ਹੋਊਗਾ ਜੀ ਇਹ saag ਬਣਾਉਣ ਦਾ, ਤੁਸੀਂ ਧਿਆਨ 'ਚ ਰੱਖਿਓ ਤੇ ਵੀਡੀਓ ਪੂਰੀ ਦੇਖਿਓ, ਠੀਕ ਹੈ ਜੀ। ਜਿੰਨਾ ਕੁ ਮੈਂ ਦੋ ਕੁ ਚੀਰਨੀਆਂ ਕੱਟੀਆਂ ਸੀ, ਇੰਨੇ ਮੈਂ ਉਹ ਪਾਤੀਆਂ ਤੇ ਇਦਾਂ ਅੱਧਾ ਕੁ ਢੱਕਤਾ ਤੇ ਸਾਰਾ ਨਹੀਂ ਢੱਕਣਾ। ਤੇ ਉਸ ਤੋਂ ਬਾਅਦ ਮੈਂ ਥੋੜਾ ਜਿਹਾ saag ਹੋਰ ਚੀਰ ਲਵਾਂ, ਠੀਕ ਹੈ। ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੀ ਹਾਂ। ਦੇਖੋ ਜੀ, saag ਇਸ ਤਰ੍ਹਾਂ ਰਿੱਝਣਾ ਜ਼ਰੂਰੀ ਆ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਰਿੱਝਣਾ ਜ਼ਰੂਰੀ ਹੈ। ਅਗਰ ਆਪਾਂ ਸਾਰਾ ਇੱਕਦਮ ਪਾ ਦਿੰਦੇ ਆ, ਫਿਰ saag ਇਸ ਤਰ੍ਹਾਂ ਨਾ ਤਾਂ ਰਿੱਝਦਾ ਹੈ, ਨਾ ਹੀ ਉਹ ਵਧੀਆ ਬਣਦਾ ਹੈ। ਤੇ ਹੁਣ ਜਿਵੇਂ ਜਿਵੇਂ ਆਪਾਂ ਨੇ ਕੱਟੀ ਜਾਣਾ, ਤਿਵੇਂ ਤਿਵੇਂ ਆਪਾਂ ਨੇ ਇਹਦੇ ਵਿੱਚ ਪਾਈ ਜਾਣਾ ਜੀ। ਤੇ ਹੁਣ ਮੈਂ ਤੁਹਾਨੂੰ ਸਾਰਾ saag ਨਾ ਇਸ ਤਰ੍ਹਾਂ ਪਾਉਣ ਤੋਂ ਬਾਅਦ ਮਿਲੂੰਗੀ, ਕਿਉਂਕਿ ਬੱਚੇ ਕਰ ਰਹੇ ਆ ਫੋਨ ਵਿੱਚੋਂ ਸਕੂਲ ਦਾ ਕੰਮ, ਇਸ ਕਰਕੇ ਵਾਰ-ਵਾਰ ਵੀਡੀਓ ਬਣਾਉਣੀ ਥੋੜੀ ਔਖੀ ਲੱਗਦੀ ਹੈ। ਤੇ ਇਸ ਤਰ੍ਹਾਂ ਨਾ ਜਦੋਂ ਇੰਨਾ ਕੁ ਰਿੱਝ ਜੂਗਾ, ਮੈਂ ਫੇਰ ਕੱਟ ਕੇ ਪਾ ਦੂੰਗੀ। ਜਦੋਂ ਉਹ ਰਿੱਝ ਜੂ, ਮੈਂ ਉਦੋਂ ਕੱਟ ਕੇ ਪਾ ਦੇਵਾਂਗੀ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਸਾਰਾ saag ਪਾਉਣ ਤੋਂ ਬਾਅਦ ਫਿਰ ਮਿਲਾਂਗੀ। ਹਾਂਜੀ, ਇੱਥੇ ਮੈਂ ਸਾਰਾ saag ਪਾ ਦਿੱਤਾ ਸੀ ਤੇ saag ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਰਿੱਝ ਰਿਹਾ ਹੈ। ਤੇ ਇਹ ਵਾਲਾ saag ਪਾਏ ਨੂੰ ਵੀ 10 ਮਿੰਟ ਹੋ ਗਏ, ਨੀਚੇ ਨੂੰ ਹੋ ਗਿਆ ਸੀ। ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਮੇਥੇ। ਮੇਥੇ ਪਹਿਲਾਂ ਨਹੀਂ ਆਪਾਂ ਪਾਣੇ, ਤੇ ਜਦੋਂ 10 ਮਿੰਟ ਹੋ ਜਾਣਗੇ ਇਹਨੂੰ ਪੱਕਦੇ ਹੋਏ, ਉਦੋਂ ਆਪਾਂ ਮੇਥੇ ਪਾਵਾਂਗੇ ਜੀ। ਦੇਖੋ, ਇੱਥੇ ਹੁਣ ਆਪਾਂ ਮੇਥੇ ਪਾਏ ਤੋਂ ਬਾਅਦ 10 ਮਿੰਟ ਹੋਰ ਵੇਟ ਕਰਾਂਗੇ ਇਹਦੇ ਵਿੱਚ, ਫਿਰ ਆਪਾਂ ਪਾਵਾਂਗੇ ਜੀ ਨਮਕ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇਦਾਂ ਢੱਕ ਦਾਂਗੇ ਤੇ 10 ਮਿੰਟ ਬਾਅਦ ਨਮਕ ਪਾਵਾਂਗੇ ਜੀ, ਮੇਥੇ ਵੀ ਨੀਚੇ ਨੂੰ ਹੋ ਜਾਣ। ਦੇਖੋ ਜੀ, 10 ਮਿੰਟ ਹੋ ਗਏ ਮੇਥੇ ਪਾਇਆਂ ਨੂੰ ਤੇ ਇਹਦੇ ਵਿੱਚ ਹੁਣ ਪਾ ਦੇਵਾਂਗੇ ਜੀ ਆਪਾਂ ਨਮਕ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ, ਤੇ ਆਪਾਂ ਆਪਣੇ ਆਈਡੀਏ ਦੇ ਨਾਲ ਨਮਕ ਪਾ ਲਵਾਂਗੇ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਥੋੜਾ ਜਿਹਾ ਪਾ ਲਵਾਂਗੇ ਆਪਾਂ 2 ਕੁ ਚਮਚ ਸਰੋਂ ਦਾ ਤੇਲ। ਸੌਰੀ ਜੀ, ਮੇਰੇ ਕੋਲੋਂ ਵੀਡੀਓ ਸਕਿਪ ਹੋ ਗਈ। ਤੇ ਆਪਾਂ 2 ਕੁ ਚਮਚ ਇੱਥੇ ਸਰੋਂ ਦਾ ਤੇਲ ਪਾ ਲਿਆ ਏ। ਸਰੋਂ ਦਾ ਤੇਲ ਪਾਉਣ ਦੇ ਨਾਲ ਜਿਹੜਾ saag ਹੈ ਉਹ ਉਬਲਦਾ ਨਹੀਂ ਹੈਗਾ, ਅਤੇ ਜਦੋਂ ਆਪਾਂ ਢੱਕਣ ਲਗਾਵਾਂਗੇ ਕੂਕਰ ਦਾ, ਤਾਂ ਵੀ ਉਹ ਬਾਹਰ ਨਹੀਂ ਆਵੇਗਾ, ਠੀਕ ਹੈ ਜੀ। ਤੇ ਹੁਣ ਇਹਨੂੰ ਆਪਾਂ ਉਦੋਂ ਤੱਕ ਖੁੱਲੇ ਹੀ ਰਿਝਾਣਾ ਹੈ ਜਦੋਂ ਤੱਕ ਆਪਾਂ saag 'ਚ ਪਾਉਣ ਲਈ ਮਸਾਲਾ ਤਿਆਰ ਨਹੀਂ ਕਰ ਲੈਂਦੇ। ਆਪਾਂ ਲਸਣ, ਅਦਰਕ, ਮਿਰਚਾਂ ਤੇ ਇੱਕ ਛੋਟਾ ਜਿਹਾ ਪਿਆਜ਼, ਪਿਆਜ਼ ਜ਼ਿਆਦਾ ਨਹੀਂ ਪਾਣਾ, ਤੇ ਛੋਟਾ ਜਿਹਾ ਪਿਆਜ਼ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਫਿਰ ਇਹਦੇ ਵਿੱਚ ਪਾ ਦੇਵਾਂਗੇ, ਠੀਕ ਹੈ ਜੀ। ਇੱਧਰ ਆਪਾਂ ਲਸਣ ਛਿੱਲ ਲਿਆ ਹੈ ਜੀ, ਮਿਰਚਾਂ, ਅਦਰਕ ਅਤੇ ਪਿਆਜ਼। ਪਿਆਜ਼ ਜ਼ਿਆਦਾ ਪਾਉਣ ਦੀ ਜ਼ਰੂਰਤ ਨਹੀਂ, ਪਿਆਜ਼ saag ਦੇ ਤੜਕੇ ਦੇ ਵਿੱਚ ਜ਼ਿਆਦਾ ਪੈਂਦਾ ਹੈ ਜੀ, ਇਸ ਕਰਕੇ saag 'ਚ ਪਾਉਣ ਦੀ ਜ਼ਰੂਰਤ ਨਹੀਂ। ਇਹਦੇ 'ਚ ਅੱਧਾ ਲਸਣ ਹੀ ਜ਼ਿਆਦਾ ਪਾਵਾਂਗੇ ਆਪਾਂ। ਇਹਨਾਂ ਨੂੰ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਪੀਸ ਲਵਾਂਗੇ ਜੀ। ਦੇਖੋ ਜੀ, ਆਪਾਂ ਸਾਰੀਆਂ ਚੀਜ਼ਾਂ ਨੂੰ ਪੀਸ ਲਿਆ ਤੇ ਇਹਨਾਂ ਨੂੰ ਵੀ ਹੁਣ ਆਪਾਂ ਇਹਦੇ ਵਿੱਚ ਹੀ ਪਾ ਦੇਵਾਂਗੇ। ਹੁਣ ਇਹਦੇ ਵਿੱਚ ਨਾ ਆਪਾਂ ਇੱਥੇ ਪਾਣੀ ਪਾ ਦੇਵਾਂਗੇ ਥੋੜਾ ਜਿਹਾ ਗਰਮ ਕਰਕੇ। ਉਸ ਤੋਂ ਬਾਅਦ ਨਾ ਇਹਨੂੰ ਆਪਾਂ 20 ਕੁ ਮਿੰਟ ਖੁੱਲਾ ਰਝਾਣਾ। ਮਸਾਲਾ ਪਾਉਣ ਤੋਂ ਬਾਅਦ ਤੁਸੀਂ ਜਦੇ ਹੀ ਗੈਸ ਬੰਦ ਨਹੀਂ ਕਰਨਾ ਜੀ, ਇਹੀ ਮੇਨ ਕਾਰਨ ਹੁੰਦਾ ਹੈ ਤੇਜ਼ਾਬ ਬਣਨ ਦਾ, ਹਨਾ। ਤੇ ਤੁਹਾਨੂੰ saag ਜਿਹੜਾ ਇਹ ਮਤਲਬ ਕਿ ਬਿਲਕੁਲ ਵੀ ਖਰਾਬ ਨਹੀਂ ਕਰੂਗਾ ਅਗਰ ਤੁਸੀਂ ਮੇਰੇ ਤਰੀਕੇ ਨਾਲ ਬਣਾਓਗੇ। ਬਿਲਕੁਲ ਅਸਲ ਤਰੀਕਾ ਤੁਹਾਨੂੰ ਦੱਸ ਰਹੀ ਹਾਂ ਜੀ saag ਬਣਾਉਣ ਦਾ। ਤੇ ਮਸਾਲਾ ਪਾਉਣ ਤੋਂ ਬਾਅਦ ਇੱਥੇ ਪਾਣੀ ਪਾ ਕੇ ਖੁੱਲਾ ਪਕਾਉਣਾ ਹੈ ਜੀ 20-25 ਮਿੰਟ। ਉਸ ਤੋਂ ਬਾਅਦ ਫਿਰ ਕੂਕਰ ਬੰਦ ਕਰਾਂਗੇ ਆਪਾਂ।
ਦੇਖੋ, ਆਪਾਂ ਰਿੱਝਦਾ ਕਰਕੇ ਪਾਣੀ ਪਾ ਦਿੱਤਾ ਏ, ਇੱਕ ਡੋਂਗਾ ਆਪਾਂ ਨੇ ਗਰਮ ਕਰਕੇ ਪਾ ਲਿਆ ਏ ਜੀ। ਦੇਖੋ ਜੀ, ਪਾਣੀ ਪਾ ਕੇ ਆਪਾਂ ਇਦਾਂ ਨਾ ਇਹਨੂੰ ਹਿਲਾ ਦੇਵਾਂਗੇ ਸਾਰੇ ਨੂੰ ਤੇ 20-25 ਮਿੰਟ ਹੁਣ ਇਹਨੂੰ ਆਪਾਂ ਨੇ ਪਕਾਉਣਾ ਹੈ ਜੀ। ਤੇ ਵੇਟ ਕਰਾਂਗੇ ਹੁਣ 20-25 ਮਿੰਟ ਦੀ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਾਂਗੇ। ਤੇ ਨਾਲੇ ਇਹਨੂੰ ਆਪਾਂ ਨਾ ਸਾਰਾ ਨਹੀਂ ਢੱਕਣਾ ਹੈਗਾ, ਬਸ ਆਪਾਂ ਇਹਨੂੰ ਇਹ ਇਦਾਂ ਅੱਧਾ ਹੀ ਢਕਾਂਗੇ ਤੇ ਰਿੱਝੀ ਜਾਣ ਦੇਵਾਂਗੇ। ਦੇਖੋ, ਜੇ ਤਾਂ saag ਵਧੀਆ ਤਰੀਕੇ ਨਾਲ ਬਣਾਉਣਾ ਹੈ ਤਾਂ ਫਿਰ ਤੁਹਾਨੂੰ ਗੈਸ ਆ ਜਿਹੜਾ ਫੂਕਣਾ ਪੈਣਾ ਹੈ ਜੀ, ਠੀਕ ਹੈ। ਤੇ ਇਹਦੇ ਵਿੱਚ ਕੋਈ ਤੁਸੀਂ ਉਹ ਨਹੀਂ ਕਰਨਾ ਹੈਗਾ ਵੀ ਹਾਂ ਸਾਡਾ ਗੈਸ ਜ਼ਿਆਦਾ ਫੂਕ ਰਿਹਾ ਹੈ, ਟਾਈਮ ਜ਼ਿਆਦਾ ਲੱਗ ਰਿਹਾ। ਜੇ ਤਾਂ ਵਧੀਆ ਤਰੀਕੇ ਦੀ ਚੀਜ਼ ਬਣਾ ਕੇ ਖਾਣੀ ਹੈ ਤਾਂ ਇਦਾਂ ਹੀ ਇੰਨਾ ਹੀ ਟਾਈਮ ਲਗਾ ਕੇ ਤੁਹਾਨੂੰ saag ਬਣਾਉਣਾ ਪਵੇਗਾ। ਤੇ ਹੁਣ ਆਪਾਂ ਤੁਹਾਨੂੰ 20-25 ਮਿੰਟ ਬਾਅਦ ਮਿਲਾਂਗੇ। ਦੇਖੋ ਜੀ, ਇੱਥੇ ਨਾ ਆਪਾਂ ਟਮਾਟਰ ਵੀ ਪਾ ਦਿੱਤੇ, ਧੋ ਕੇ ਨਾ ਉੱਪਰੋਂ ਡੰਡੀ ਵਾਲੇ ਪਾਸੇ ਕੋਲ ਥੋੜਾ ਜਿਹਾ ਕੱਟ ਕੇ ਇਹਨੂੰ ਆਪਾਂ ਪਾ ਲਿਆ ਹੈ। ਟਮਾਟਰ ਪਾਉਣ ਦੇ ਨਾਲ ਵੀ ਬਹੁਤ ਵਧੀਆ saag ਦਾ ਜਿਹੜਾ ਫਲੇਵਰ ਆਉਂਦਾ ਹੈ ਜੀ। ਇੱਕ ਵਾਰ ਜ਼ਰੂਰ ਪਾ ਕੇ ਦੇਖੋ, ਜਿਹੜੇ ਪਾਉਂਦੇ ਉਹਨਾਂ ਨੂੰ ਪਤਾ ਹੋਊਗਾ, ਜਿਹੜੇ ਨਹੀਂ ਪਾਉਂਦੇ ਉਹ ਜ਼ਰੂਰ ਪਾ ਕੇ ਦੇਖਿਓ। ਦੇਖੋ ਜੀ, ਪੂਰੇ 25 ਮਿੰਟ ਹੋ ਗਏ ਆਪਣਾ saag ਨੂੰ ਰਿੱਝਦੇ ਹੋਏ। saag ਬਹੁਤ ਵਧੀਆ ਰਿੱਝ ਰਿਹਾ ਹੈ ਜੀ, ਇਸ ਤਰ੍ਹਾਂ ਹੀ ਰਿੱਝਣਾ ਚਾਹੀਦਾ। ਤੇ saag ਪਾਉਣ ਲੱਗੇ ਤੁਸੀਂ ਧਿਆਨ ਰੱਖਣਾ ਜੀ, ਇਕੱਠਾ ਨਹੀਂ ਪਾਣਾ। ਉਸ ਤੋਂ ਬਾਅਦ ਤੁਸੀਂ ਨਮਕ ਪਾ ਕੇ ਇਹਨੂੰ ਟਾਈਮ ਦੇਣਾ ਹੈ ਤੇ ਫਿਰ ਤੁਸੀਂ ਮਸਾਲਾ ਪਾਉਣ ਤੋਂ ਬਾਅਦ ਇਹਨੂੰ ਟਾਈਮ ਦੇਣਾ ਹੈ। ਮਤਲਬ ਕਿ ਜਦੋਂ ਦਾ ਆਪਾਂ ਨੇ saag ਕੂਕਰ 'ਚ ਪਾਉਣਾ ਸਟਾਰਟ ਕੀਤਾ ਹੈ, ਉਸ ਤੋਂ ਬਾਅਦ ਹੁਣ ਤੱਕ ਇਹਨੂੰ ਤਕਰੀਬਨ 1.5 ਘੰਟਾ ਹੋ ਗਿਆ, ਠੀਕ ਹੈ ਜੀ, ਖੁੱਲ੍ਹਾ ਰਿੱਝਦੇ ਹੋਏ। ਹੁਣ ਆਪਾਂ ਢੱਕਣ ਕਰਾਂਗੇ ਬੰਦ। ਢੱਕਣ ਬੰਦ ਕਰਕੇ ਆਪਾਂ ਪੌਣਾ ਘੰਟਾ ਜਾਂ 1 ਘੰਟਾ ਇਹਨੂੰ ਵਿਸਲਾ ਲਗਵਾਵਾਂਗੇ। ਬਸ ਆਪਾਂ ਨੇ ਕੀ ਕਰਨਾ ਹੈ, ਸੇਕ ਹੈ ਜਿਹੜਾ ਉਹ ਮੀਡੀਅਮ ਰੱਖ ਦਾਂਗੇ, ਫੁੱਲ ਨਹੀਂ ਕਰਾਂਗੇ, ਰਿੱਝੀ ਜਾਊਗਾ, ਠੀਕ ਹੈ ਜੀ। ਕਿਉਂਕਿ ਚੁੱਲ੍ਹੇ ਤੇ ਆਪਾਂ saag ਬਣਾਉਂਦੇ ਆ, ਖੁੱਲ੍ਹਾ ਹੀ ਰਝਾਉਂਦੇ ਆ ਨਾ, ਆਪਾਂ 4-5 ਘੰਟੇ ਚੰਗੀ ਤਰ੍ਹਾਂ ਦੇ ਨਾਲ saag ਨੂੰ ਪਕਾਉਂਦੇ ਆ, ਫਿਰ ਆਪਣਾ saag ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਤੇ ਹੁਣ ਇਹ ਹੈ ਜੀ ਆਪਣਾ ਕੂਕਰ ਵਿੱਚ ਬਣਾਉਣ ਦਾ ਤਰੀਕਾ, ਠੀਕ ਹੈ ਜੀ। ਕੂਕਰ ਵਿੱਚ ਬਣਾਉਣ ਤੋਂ ਪਹਿਲਾਂ ਤੁਸੀਂ 1.5 ਘੰਟਾ ਜਿਹੜਾ saag ਖੁੱਲ੍ਹਾ ਹੀ ਪਕਾਉਣਾ ਹੈ, ਤਾਂ ਹੀ ਉਹ saag ਵਧੀਆ ਬਣ ਕੇ ਤਿਆਰ ਹੋਊਗਾ। ਤੇ ਹੁਣ ਇੱਥੇ ਆਪਾਂ ਪਾਣੀ ਜਦੋਂ ਮਸਾਲਾ ਪਾਇਆ ਸੀ ਉਦੋਂ ਪਾ ਲਿਆ ਸੀ ਤੇ ਹੁਣ ਢੱਕਣ ਕਰ ਦੇਵਾਂਗੇ ਬੰਦ, ਪਾਣੀ ਪਾਉਣ ਦੀ ਹੁਣ ਕੋਈ ਜ਼ਰੂਰਤ ਨਹੀਂ ਹੈਗੀ। ਤੇ ਫਿਰ ਆਪਾਂ ਜਦੋਂ ਢੱਕਣ ਖੋਲਾਂਗੇ ਉਸ ਤੋਂ ਬਾਅਦ ਤੁਹਾਨੂੰ ਮਿਲਾਂਗੇ। ਦੇਖੋ ਜੀ, ਆਪਾਂ ਹੁਣ ਢੱਕਣ ਲਗਾ ਦਿੱਤਾ ਹੈ, ਠੀਕ ਹੈ ਜੀ। ਹੁਣ ਆਪਾਂ ਬਾਅਦ ਵਿੱਚ ਤੁਹਾਨੂੰ ਮਿਲਦੇ ਹਾਂ। ਇੱਧਰ saag ਨੂੰ ਰਿੱਝਦੇ ਹੋਏ ਹੋ ਗਿਆ ਸੀ ਪੂਰਾ 1 ਘੰਟਾ। ਸੀਟੀਆਂ ਇਹਦੀਆਂ ਬੇਹਿਸਾਬ ਵੱਜੀਆਂ ਨੇ ਜੀ, ਆਪਾਂ ਕੋਈ ਗਿਣਤੀ ਨਹੀਂ ਕੀਤੀ। ਤੇ ਇੱਥੇ ਆਪਾਂ ਹੁਣ ਗੈਸ ਬੰਦ ਕਰ ਦਿੱਤਾ ਤੇ ਭਾਫ ਆਪਣੇ ਆਪ ਨਿਕਲਣ ਤੱਕ ਦਾ ਇੰਤਜ਼ਾਰ ਕਰਾਂਗੇ। ਤੇ ਦੂਜੇ ਗੈਸ ਦੇ ਉੱਤੇ ਆਪਾਂ ਨੇ ਪਾਣੀ ਵੀ ਰੱਖ ਲਿਆ ਹੈ, ਜੋ ਆਪਾਂ ਨੇ ਆਲਣ ਤੋਂ ਬਾਅਦ ਪਾਣਾ ਹੈ, ਠੀਕ ਹੈ ਜੀ। ਇਹ ਆਪਾਂ ਪਾਣੀ ਉਬਾਲਾਂਗੇ ਚੰਗੀ ਤਰ੍ਹਾਂ। ਇਹਨੇ ਮੈਂ ਘੱਟ ਸੇਕ ਦੇ ਉੱਤੇ ਹਜੇ ਰੱਖ ਲਿਆ ਹੈ। ਤੇ ਇੱਧਰ ਆਪਾਂ ਪਹਿਲਾਂ saag ਨੂੰ ਬਿਨਾਂ ਪਾਣੀ ਤੋਂ ਘੋਟਾਂਗੇ ਆਟਾ ਪਾ ਕੇ, ਠੀਕ ਹੈ ਜੀ। ਇੱਥੇ ਨਾ ਆਪਾਂ ਢੱਕਣ ਖੋਲ ਲਿਆ, ਇਹ ਭਾਫ ਨਿਕਲ ਚੁੱਕੀ ਸੀ ਤੇ ਆਪਾਂ ਹੁਣ ਦੇਖ ਲੈਂਦੇ ਹਾਂ, ਚੈੱਕ ਕਰ ਲੈਂਦੇ ਹਾਂ, ਕੁਛ ਇਸ ਤਰ੍ਹਾਂ ਦਾ ਹੈ ਜੀ ਇਹ। ਇੱਥੇ ਨਾ ਆਪਾਂ ਘੋਟਣਾ ਧੋ ਲਿਆ ਹੈ ਜੀ। ਘੋਟਣੇ ਨੂੰ ਆਪਾਂ ਇਦਾਂ ਨਾ ਫੇਰ ਕੇ ਦੇਖ ਲੈਣਾ। ਦੇਖੋ, ਪਾਣੀ ਤੁਸੀਂ ਦੇਖ ਸਕਦੇ ਹੋ ਵਿੱਚ ਹੁਣ ਬਿਲਕੁਲ ਨਹੀਂ ਹੈਗਾ, ਪਾਣੀ ਚੰਗੀ ਤਰ੍ਹਾਂ ਦੇ ਨਾਲ ਇਹਦੇ ਵਿੱਚੋਂ ਸੁੱਕ ਗਿਆ ਹੈ, ਠੀਕ ਹੈ ਜੀ। ਹੁਣ ਜਿਹੜਾ ਇਹ ਪਾਣੀ ਸੁੱਕ ਗਿਆ ਹੈ, ਮਤਲਬ ਇਹ ਘੋਟਣ ਦੇ ਲਈ ਬਿਲਕੁਲ ਹੈ ਨਾ ਸਹੀ ਆ। ਜਦੋਂ ਪਾਣੀ ਸੁੱਕ ਗਿਆ ਉਦੋਂ ਹੀ ਘੋਟਣਾ ਤੇ ਬਹੁਤ ਵਧੀਆ saag ਘੁੱਟ ਕੇ ਮੁਲਾਇਮ ਐਨ ਤਿਆਰ ਹੁੰਦਾ ਜੀ। ਹੁਣ ਮੈਂ ਤੁਹਾਨੂੰ ਘੋਟ ਕੇ ਦਿਖਾਵਾਂਗੀ। ਤੇ ਨਾ ਆਪਾਂ ਹੁਣ ਇੱਧਰ ਆਟਾ ਲਿਆ ਜੀ, ਆਟੇ ਨੂੰ ਆਪਾਂ ਹੁਣ ਦੇਖ ਕੇ ਪਾ ਲਵਾਂਗੇ। ਦੇਖੋ, ਆਪਾਂ ਇਦਾਂ ਨਾ ਇੱਕ ਵੇਸਟ ਜਿਹਾ ਕੱਪੜਾ ਲਗਾ ਲਿਆ ਹੈ, ਠੀਕ ਹੈ ਜੀ। ਇਦਾਂ ਲਗਾ ਲੈਣਾ ਹੈ ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਰੱਖ ਲੈਣਾ ਹੈ ਤੇ ਉਸ ਤੋਂ ਬਾਅਦ ਇਹਨੂੰ ਘੋਟਣਾ ਸਟਾਰਟ ਕਰ ਦੇਣਾ, ਠੀਕ ਹੈ ਜੀ। ਪਹਿਲਾਂ ਆਪਾਂ ਇਦਾਂ ਹੀ ਘੋਟਣਾ ਫੇਰਾਂਗੇ। ਆ ਜਿਹੜਾ ਟਮਾਟਰ ਹੈ ਪੱਕ ਚੁੱਕਿਆ ਹੈ, ਇਹ ਦੇਖਿਓ ਹੁਣ ਤੁਸੀਂ ਘੋਟਦੇ ਘੋਟਦੇ ਵਿੱਚ ਸਾਰਾ ਹੀ ਘੁਲ ਜਾਣਾ ਹੈ। ਪਹਿਲਾਂ ਆਪਾਂ ਸੁੱਕਾ ਹੀ ਘੋਟ ਲਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਆਲਣ ਪਾਵਾਂਗੇ। ਦੇਖੋ, ਇਹ ਵਧੀਆ ਤਰੀਕੇ ਦੇ ਨਾਲ ਬਣਿਆ ਹੋਇਆ ਹੈ, ਇਹ ਤੁਸੀਂ ਦੇਖ ਸਕਦੇ ਹੋ। ਇਦਾਂ ਇਹ ਹੁਣੇ ਹੀ ਘੁਲ ਗਿਆ ਹੈ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਲਣ। ਪਹਿਲਾਂ ਆਪਾਂ ਇਦਾਂ ਛੋਟੀ ਕੜਛੀ ਇੱਕ ਪਾ ਲਵਾਂਗੇ, ਇਹਨੂੰ ਘੋਲ ਦੇਵਾਂਗੇ। ਆਲਣ ਵਿੱਚ ਗੱਠਾਂ ਨਹੀਂ ਬਣਨੀਆਂ ਚਾਹੀਦੀਆਂ, ਆਟਾ ਪਾਉਂਦੀ ਸਾਰ ਹੀ ਘੋਟਣਾ ਚਲਾ ਦੇਣਾ ਹੈ ਜੀ, ਠੀਕ ਹੈ। ਤੇ saag ਨੂੰ ਉਦੋਂ ਤੱਕ ਘੋਟਣਾ ਜਦੋਂ ਤੱਕ ਇੱਕ ਜਿੰਦ ਇੱਕ ਜਾਨ ਨਹੀਂ ਹੋ ਜਾਂਦਾ, ਮਤਲਬ ਐਨ ਚੰਗੀ ਤਰ੍ਹਾਂ ਦੇ ਨਾਲ ਮੁਲਾਇਮ ਨਹੀਂ ਹੋ ਜਾਂਦਾ। ਅਸੀਂ ਬਲੈਂਡਰ ਵਾਲਾ saag ਘੋਟਿਆ ਹੋਇਆ ਨਹੀਂ ਖਾਂਦੇ ਜੀ, ਸਾਨੂੰ ਘੋਟਣੇ ਨਾਲ ਘੋਟਿਆ ਹੋਇਆ saag ਹੀ ਵਧੀਆ ਲੱਗਦਾ ਹੈ। ਦੇਖੋ ਜੀ, ਇੱਥੇ ਆਪਾਂ ਇੱਕ ਕੜਛੀ ਹੋਰ ਪਾ ਲਵਾਂਗੇ, ਆਪਾਂ ਦੋ ਕੜਛੀਆਂ ਹੀ ਪਾ ਲਾਂਗੇ ਕਿਉਂਕਿ ਛੋਟੀ ਜਿਹੀ ਹੈ ਬਿਲਕੁਲ, ਚਮਚੇ ਵੱਡੇ ਚਮਚੇ ਵਾਂਗੂ। ਤੇ ਇਹਨੂੰ ਵੀ ਆਪਾਂ ਹੁਣ ਘੋਟ ਲਵਾਂਗੇ। ਦੇਖੋ ਜੀ, ਆਪਾਂ ਇਹਦੇ ਵਿੱਚ ਥੋੜਾ ਜਿਹਾ ਆਲਣ ਹੋਰ ਪਾਣਾ ਹੈ, ਠੀਕ ਹੈ ਜੀ। ਤੇ ਆਪਾਂ ਉਹੀ ਆਪਣੇ 3-4 ਚਮਚੇ ਆਪਾਂ ਪਾ ਲਏ ਆ। ਤੇ ਜੇਕਰ saag ਪਾਣੀ ਸੁਕਾ ਕੇ ਘੋਟੂਗੇ ਤਾਂ ਦੇਖੋ saag ਬਹੁਤ ਵਧੀਆ ਘੁੱਟ ਕੇ ਤਿਆਰ ਹੋਊਗਾ, ਜ਼ਿਆਦਾ ਜ਼ੋਰ ਵੀ ਨਹੀਂ ਲੱਗਦਾ, ਬਹੁਤ ਆਸਾਨੀ ਦੇ ਨਾਲ ਘੋਟ ਕੇ saag ਤਿਆਰ ਹੋ ਜਾਂਦਾ। ਤੇ ਹੁਣ ਥੋੜੀ ਜਿਹੀ ਦੇਰ ਆਪਾਂ ਘੋਟਣਾ ਹੋਰ ਚਲਾ ਲਵਾਂਗੇ, ਆਪਣੀ ਤਸੱਲੀ ਜਿਹੀ ਕਰ ਲਵਾਂਗੇ ਕਿ saag ਜਿਹੜਾ ਐਨ ਮੁਲਾਇਮ ਹੋ ਜਾਵੇ। ਵੈਸੇ ਦੇਖੋ ਇਹ ਹੋ ਗਿਆ ਏ। ਹੁਣ ਆਪਾਂ ਇਹਦੇ ਵਿੱਚ ਨਾ ਨਾਲ ਦੀ ਨਾਲ ਪਾਣੀ ਜਿਹੜਾ ਉਬਲ ਗਿਆ ਉਧਰ ਆਪਣਾ ਰੱਖਿਆ ਹੋਇਆ ਗੈਸ ਤੇ, ਉਹ ਵੀ ਪਾ ਦੇਣਾ ਹੈ ਜੀ ਹੌਲੀ ਹੌਲੀ ਕਰਕੇ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਲੋ ਜੀ, ਆਪਾਂ ਤਸੱਲੀ ਕਰ ਲਈ ਹੈ, ਚੰਗੀ ਤਰ੍ਹਾਂ ਦੇ ਨਾਲ ਇਹਨੂੰ ਘੋਟ ਲਿਆ ਏ। saag ਤੁਸੀਂ ਦੇਖ ਸਕਦੇ ਹੋ ਬਿਲਕੁਲ ਕੁੱਟ ਕੇ ਹੋ ਚੁੱਕਿਆ ਤਿਆਰ। ਇਦਾਂ ਦੇਖੋ, ਇਹ ਜ਼ਿਆਦਾ ਨਹੀਂ ਨਾ ਘੋਟਣੇ ਤੇ ਲੱਗਦਾ, ਮਤਲਬ ਆਪਾਂ ਆਲਣ ਜਿਹੜਾ ਸਹੀ ਪਾਇਆ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਆਪਾਂ ਉਬਾਲ ਲਿਆ ਇੱਥੇ ਤੇ ਥੋੜਾ ਥੋੜਾ ਕਰਕੇ ਪਾ ਦੇਵਾਂਗੇ ਪਾਣੀ ਤੇ ਨਾਲ ਦੀ ਨਾਲ ਘੋਟਣਾ ਫੇਰ ਲਵਾਂਗੇ। ਦੇਖੋ, ਇੱਥੇ ਆਪਾਂ ਨੇ ਪਾਣੀ ਹੋਰ ਪਾ ਲਿਆ ਸੀ ਤੇ ਇਹਨੂੰ ਆਪਾਂ ਫਿਰ ਘੁਮਾ ਲਿਆ ਘੋਟਣੇ ਨੂੰ। ਤੇ ਪਾਣੀ ਆਪਾਂ ਜਿਹੜਾ ਆਹ ਵਾਲੇ ਇਹ ਵੀ ਆਪਾਂ ਪਾ ਹੀ ਦੇਣਾ ਹੈ, ਕਿਉਂਕਿ ਜਦੋਂ ਆਪਾਂ ਆਲਣ ਪਕਾਣਾ ਹੈ ਨਾ ਉਦੋਂ saag ਨੇ ਹੋਰ ਜ਼ਿਆਦਾ ਗਾੜਾ ਹੋ ਜਾਣਾ, ਠੀਕ ਹੈ ਜੀ। ਤੇ ਕਿਉਂਕਿ ਆਲਣ ਪੱਕੂਗਾ ਤੇ ਆਟਾ ਇਹਦੇ ਵਿੱਚ ਫੁੱਲ ਜੂਗਾ, ਤੁਸੀਂ ਦੇਖ ਲਿਓ ਬਾਅਦ ਵਿੱਚ ਇਹ saag ਨੇ ਹੋਰ ਗਾੜਾ ਹੋ ਜਾਣਾ ਹੈ। ਤੇ ਹੁਣ ਆਪਾਂ 15-20 ਮਿੰਟ ਘੱਟ ਸੇਕ ਦੇ ਉੱਤੇ ਆਲਣ ਨੂੰ ਪੱਕਣ ਦੇਵਾਂਗੇ ਜੀ। ਤੇ ਇਹਨੂੰ ਆਪਾਂ ਹੁਣ ਗੈਸ ਤੇ ਰੱਖ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਬਿਨਾਂ ਹੈਂਡੀ ਬਲੈਂਡਰ ਤੋਂ ਆਪਾਂ ਨੇ ਕਿੰਨਾ ਸੋਹਣਾ saag ਘੋਟ ਕੇ ਕਰ ਲਿਆ ਜੀ ਤਿਆਰ। ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਦਾ ਹੈ ਤੁਸੀਂ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਕਿਉਂਕਿ 10-15 ਮਿੰਟ ਦੀ ਵੀਡੀਓ ਹੁੰਦੀ ਹੈ, ਉਹਦੇ ਪਿੱਛੇ ਦੀ ਮਿਹਨਤ ਨਹੀਂ ਤੁਸੀਂ ਦੇਖਦੇ ਹੈਗੇ। ਪਿੱਛੇ ਦੀ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ ਜੀ, ਬਹੁਤ ਜ਼ਿਆਦਾ ਖਿਲਾਰਾ ਪੈ ਜਾਂਦਾ ਹੈ।
ਤੇ ਬਹੁਤ ਜ਼ਿਆਦਾ ਭਾਂਡੇ ਹੋ ਜਾਂਦੇ ਮਾਂਜਣ ਵਾਲੇ। ਸੋ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ, ਇੰਨਾ ਕੁ ਉਪਕਾਰ ਕਰ ਦਿਆ ਕਰੋ। ਤੇ ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ ਜੀ ਗੈਸ ਉੱਤੇ। ਦੇਖੋ ਜੀ, ਹੁਣ ਆਪਾਂ ਕੂਕਰ ਗੈਸ ਉੱਤੇ ਰੱਖ ਲਿਆ ਏ ਤੇ ਇਹਨੂੰ ਹੁਣ ਆਪਾਂ ਆਲਣ ਨੂੰ ਪੱਕਣ ਦੇਣਾ ਚੰਗੀ ਤਰ੍ਹਾਂ ਤੇ ਐਦਾਂ ਆਪਾਂ ਢੱਕ ਦੇਣਾ ਹੈ ਜੀ, ਠੀਕ ਹੈ ਜੀ। ਤੇ ਕੋਈ ਕਾਹਲੀ ਨਹੀਂ ਹੈਗੀ, 15-20 ਮਿੰਟ ਆਪਾਂ ਆਲਣ ਨੂੰ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਤਾਂ ਜੋ ਆਟੇ ਦਾ ਕੱਚਾਪਣ ਜਿਹਾ ਨਾ ਆਵੇ saag ਵਿੱਚੋਂ। ਤੇ ਇਹਨੂੰ ਹੁਣ ਆਪਾਂ ਬਾਅਦ ਵਿੱਚ ਫਿਰ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਇੱਧਰ ਆਲਣ ਨੂੰ ਪੱਕਦੇ ਹੋਏ 15-20 ਮਿੰਟ ਹੋ ਚੁੱਕੇ ਆ ਤੇ ਇੱਥੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, saag ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਤੇ ਪਹਿਲਾਂ ਨਾਲੋਂ ਇਹ ਕਾਫੀ ਜ਼ਿਆਦਾ ਗਾੜਾ ਵੀ ਹੋ ਚੁੱਕਿਆ ਹੈ। ਤੇ ਇਸ ਤਰ੍ਹਾਂ saag ਤੁਸੀਂ ਬਣਾਓਗੇ ਤਾਂ ਤੁਹਾਡੇ ਕਦੀ ਵੀ ਗੈਸ ਨਹੀਂ ਬਣੇਗੀ ਤੇ ਨਾ ਹੀ ਕਦੇ ਤੇਜ਼ਾਬ ਬਣੇਗਾ। ਤੁਸੀਂ ਇਸ ਤਰ੍ਹਾਂ saag ਜ਼ਰੂਰ ਬਣਾ ਕੇ ਦੇਖਿਓ ਜੀ, ਬਹੁਤ ਵਧੀਆ ਤਰੀਕਾ ਹੈ ਜੀ ਇਹ saag ਬਣਾਉਣ ਦਾ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।